ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਆ ਸੰਗਤ ਜੀ, ਉਹ ਮੇਰਾ ਵੀਰ ਬਾਹਰ ਖਲੋਤਾ, ਬੜੀ ਖੁਸ਼ੀ ਆ। ਮੇਰੇ ਵੀਰ ਆਏ ਨੇ, ਕਈਆਂ ਨੇ ਨਮਸਕਾਰ ਕੀਤੀ ਆ, ਕਈਆਂ ਨਹੀਂ ਕੀਤੀ। ਇਹ ਚੌਂ ਵਰਨਾਂ ਦੀ ਗੱਲ ਆ, ਜਿਹੜੀ ਇਹ ਖੇਲ ਹੋਈ ਆ, ਚੌਂ ਵਰਨਾਂ ਦੀ ਹੋਈ ਆ। 24 ਗ੍ਰੰਥ ਬਣੇ ਨੇ, ਚੌਵੀਆਂ ਵਰਨਾਂ ਦੀ ਵਿੱਚ ਲਿਖਤਾ ਵੀ ਕਿਹਦੇ ਕਿਹਦੇ ਨਾਲ ਮੇਲ, ਰਾਮ ਨਾਲ ਕਿਹਦੇ ਨਾਲ ਮੇਲ ਹੋਇਆ, ਕ੍ਰਿਸ਼ਨ ਦਾ ਕਿਹਦੇ ਨਾਲ ਮੇਲ ਹੋਇਆ, ਈਸਾ ਦਾ ਕਿਹਦੇ ਨਾਲ ਮੇਲ ਹੋਇਆ, ਮੁਹੰਮਦ ਦਾ ਕਿਹਦੇ ਨਾਲ ਮੇਲ ਹੋਇਆ, 10 ਗੁਰੂਆਂ ਦਾ ਕਿਹਦੇ ਨਾਲ ਮੇਲ ਹੋਇਆ। ਉਹ ਇਹ ਤੇ ਸਮਾਂ ਕਿਤੇ ਲੱਭੋ ਜੇ, ਜੋ ਕਹਿੰਦੇ ਹੁੰਦੇ ਸਨ ਤੇ ਅਕਾਲ ਪੁਰਖ ਆਇਆ, ਇਹ ਜਾਤਾਂ ਪਾਤਾਂ ਮਿਟਾ ਦਿੱਤੀਆਂ। ਮੈਂ ਪਿਤਾ ਜੀ ਕੋਲੋਂ ਆਗਿਆ ਲੈਣੀ ਸੀ, ਉਹ ਮੈਂ ਆਪਦੇ ਵੀਰ ਵੱਲ ਵੇਖ ਹੋਰ ਬੰਨ ਤੁਰ ਪਿਆ। ਜੋ ਮੇਰਾ ਪਿਤਾ ਜੀ ਮੇਰੇ ਅੰਦਰ ਵੜ ਕੇ ਦੱਸੇਦਾ, ਮੈਂ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ, ਮੈਂ ਕਿਸੇ ਦੀ ਗੱਲ ਨਹੀਂ ਕਰਨੀ। ਅੱਜ ਸਾਰੇ ਲੋਕ ਪੰਜੇ ਸਾਹਿਬ ਵੱਲ ਜਾਂਦੇ ਨੇ। ਨਾ ਗਏ, ਜਦੋਂ ਗੁਰੂ ਨਾਨਕ ਪੰਜੇ ਸਾਹਿਬ ਗਿਆ, ਕੋਈ ਪਤਾ ਨਹੀਂ ਉੱਥੇ ਕੀ ਖੇਲ ਹੋਇਆ। ਹੁਣ ਅਕਾਲ ਪੁਰਖ ਆਇਆ ਤੇ ਉਹਨੇ ਦੱਸਿਆ ਵੀ ਉਹ ਪੰਜੇ ਸਾਹਿਬ ਕੀ ਗੱਲ ਹੋਈ ਸੀ ਗੁਰੂ ਨਾਨਕ ਦੀ ਤੇ ਵਲੀ ਗੰਧਾਰੀ ਦੀ। ਉਸ ਵਲੀ ਗੰਧਾਰੀ ਦਾ ਹੁਣ ਸਾਡੇ ਪਿੰਡ ਜਨਮ ਸੀ, ਪਿੰਡ ਬਾਬੂਪੁਰ, ਜ਼ਿਲ੍ਹਾ ਗੁਰਦਾਸਪੁਰ। 13 ਨੰਬਰ, 16 ਨੰਬਰ ਗ੍ਰੰਥ ਤੇ ਲਿਖਤਾ, ਜਿਹਦੀ ਮਰਜ਼ੀ ਪੜ੍ਹ ਲਿਓ। ਸੰਸਾਰ ਕਹਿੰਦਾ, ਮਰਦਾਨੇ ਨੂੰ ਪਾਣੀ ਦਿੱਤਾ, ਉਹਨੇ ਕਿਹਾ ਕਾਰ ਮਾਰ ਕੇ ਲੈ ਆ ਪਾਣੀ ਮਗਰ ਆਏ ਦਾ। ਹੁਣ ਪਰਮੇਸ਼ਰ ਨੇ ਦੱਸਿਆ, ਜੇ ਟਾਈਮ ਹੈ ਤੇ ਮੈਂ ਦੱਸ ਦੇਣਾ ਵੀ ਵਲੀ ਗੰਧਾਰੀ ਦਾ ਕਿੱਦਾਂ ਮੇਲ ਗੁਰੂ ਨਾਨਕ ਦੇਵ ਨਾਲ ਹੋਇਆ ਸੀ, ਕਿੱਦਾਂ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ, ਕੀ ਬੰਤ ਬਣੀ ਜੇ ਅੱਗ ਡਾਹੀ, ਕੀ ਲੇਖ ਬਣਿਆ ਚੰਦੂ ਦੀ ਨੂੰਹ ਦਾ, ਕੀ ਉਹ ਦਰਬਾਨ ਦਾ ਬਣਿਆ। ਇਹਦੇ ਚੌਂ ਜੁਗਾਂ ਦੇ ਲੇਖ ਦੱਸ ਦਿੱਤੇ ਨੇ ਇਹਨਾਂ ਚੌਵੀਆਂ ਗ੍ਰੰਥਾਂ 'ਚ। ਜਿੰਨੇ ਗੁਰੂ ਪੀਰ ਆਏ, ਉਹ ਕਹਿ ਕੇ ਗਏ ਭਈ ਜਿਨ ਸਾਨੂੰ ਭੇਜਿਆ ਨਾ, ਜਦੋਂ ਉਹ ਆਇਆ ਤੇ ਉਹਦੇ ਭਗਤ ਜਿਹੜੇ ਹੁੰਦੇ, ਉਹਨਾਂ ਦੀਆਂ ਰੀਤੀਆਂ ਬਦਲ ਜਾਂਦੀਆਂ। ਸਾਡੀਆਂ ਤਾਂ ਰੀਤੀਆਂ ਬਦਲੀਆਂ ਨੇ, ਅਸੀਂ ਵੀ ਗੁਰਦੁਆਰੇ ਬੜੀਆਂ ਢੋਲਕੀਆਂ ਵਜਾਈਆਂ, ਆਸਾ ਦੀਆਂ ਵਾਰਾਂ ਪੜ੍ਹੀਆਂ, ਇਹ ਨਹੀਂ ਬਈ ਗੱਲ ਇਹ ਆ, ਜਦੋਂ ਸਮਾਂ ਆਇਆ ਤੇ ਪਰਮੇਸ਼ਰ ਨੇ ਆਪਣੇ ਚਰਨਾਂ 'ਚ ਲੈਣ ਦਾ ਪਿਛਲੇ ਲੇਖ ਦੱਸੇ ਵੀ ਤੇਰਾ ਕਿਹਦੇ ਨਾਲ ਮੇਲ ਹੋਇਆ ਸੀ। ਹੁਣ ਜੇ ਕਹਿੰਦੇ ਹੋ ਤੇ ਮੈਂ ਥੋੜ੍ਹੇ ਜਿਹੇ ਬਚਨ ਵਲੀ ਗੰਧਾਰੀ ਦੇ ਦੱਸ ਦੇਣਾ, ਗੁਰੂ ਨਾਨਕ ਸਾਹਿਬ ਦਾ ਕਿੱਦਾਂ ਮੇਲ ਹੋਇਆ। ਤੇ ਜੇ ਨਹੀਂ ਸੁਣਨੇ ਤੇ ਇਹ ਸਮੇਂ ਨੂੰ ਯਾਦ ਰੱਖਿਓ। ਮੇਰੇ ਵੀਰ ਨੇ ਕਿਹਾ, ਕਿਉਂ ਰੀਤੀਆਂ ਬਦਲੀਆਂ? ਉਹ ਜਿਸ ਨੂੰ ਮਿਲ ਗਿਆ ਰਾਮਾਂ ਦਾ ਰਾਮ, ਰੀਤੀਆਂ ਪਿਛਲੀਆਂ ਗਏ ਭੁਲਾਈਆ। ਇਹ ਉਹਨਾਂ ਦੀ ਨਾ ਕੋਈ ਸੁਬਹ ਤੇ ਨਾ ਕੋਈ ਸ਼ਾਮ, ਇੱਕੋ ਰੰਗ ਰੰਗਾਈਆ। ਉਹ ਜਿਸ ਨੂੰ ਮਿਲ ਗਿਆ ਕਾਨ੍ਹਾਂ ਦਾ ਕਾਨ, ਕਾਨ, ਉਹਨਾਂ ਦਾ ਝੁਲਦਾ ਦਿਸੇ ਨਿਸ਼ਾਨ। ਨਿਸ਼ਾਨ। ਦੋ ਜਹਾਨ ਨਜ਼ਰੀ ਆਈਆ, ਉਹਨਾਂ ਦੇ ਕੋਲ ਵਸੇ ਭਗਵਾਨ, ਜਿਹੜਾ ਵਿਸਰ ਕਿਤੇ ਨਾ ਜਾਈਆ। ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਵੇ ਜਹਾਨ, ਓ ਗੁਰਮੁਖੋ, ਜਾਤ ਪਾਤ ਨਾ ਕੋਈ ਰਖਾਈਆ। ਸਭ ਨਾਲ ਸਾਂਝਾ ਕਰਿਓ ਪਿਆਰ, ਪਿਆਰ ਵਿੱਚੋਂ ਪਿਆਰ ਨਜ਼ਰੀ ਆਈਆ। ਭਈ ਜੇ ਇਕੱਠੇ ਹੋ ਕੇ ਮਾਰੋਗੇ ਆਵਾਜ਼, ਉਹ ਪੁਰਖ ਕਾਲ ਭੱਜਾ ਏ ਵਾਹੋ ਦਾਹੀਆ। ਤੁਹਾਡਾ ਹੱਲ ਹੋਏ ਸਵਾਲ, ਆਸਾ ਤੁਹਾਡੀ ਪੂਰ ਕਰਾਈਆ। ਭਈ ਜੇ ਗੁਰਮੁਖੋ ਮੰਨਣਾ ਤੇ ਮੰਨਿਓ ਪਿਤਾ ਪੁਰਖ ਅਕਾਲ, ਦੂਜੀ ਓਟ ਨਾ ਕੋਈ ਰਖਾਈਆ। ਫਿਰ ਜਿੱਧਰ ਚੱਲੋਗੇ ਚੱਲੇਗਾ ਨਾਲ, ਵੱਖਰਾ ਰਹਿਣ ਕਦੇ ਨਾ ਪਾਈਆ। ਉਸ ਵਲੀ ਗੰਧਾਰੀ ਦਾ ਸਾਡੇ ਪਿੰਡ ਜਨਮ ਪਿਤਾ ਜੀ ਗਏ, 16 ਨੰਬਰ ਗ੍ਰੰਥ 'ਚ ਉਹਦਾ ਲੇਖ ਆਵੇ ਕਿ ਉਹ ਕਿਤਨਾ ਮਿਲਿਆ ਸੀ। ਉਹ ਜਿਹੜਾ ਧਰੂ ਭਗਤ ਭਗਤੀ ਕਰਨ ਚੱਲਿਆ ਸੀ, ਉਹ ਵੀ ਸਾਡੇ ਪਿੰਡ ਉਹ ਵਿਹਾਰ ਹੋਇਆ। ਉਹ ਜਿਹੜਾ ਕ੍ਰਿਸ਼ਨ ਨਾਲ ਮੇਲ ਹੋਇਆ, ਦ੍ਰੋਪਦੀ ਦਾ ਵਿਆਹ ਕਰਨ ਲੱਗਿਆ, ਉਹ ਵੀ ਲੇਖ ਜਿਹੜੇ ਜਨਮ ਕਰਮ ਨੇ, ਇਹ ਪਿਛਲੇ ਪਰਮੇਸ਼ਰ ਨੇ ਦੱਸੇ ਨੇ। ਤੇ ਮੇਰੇ ਵੀਰ ਨੇ ਛੇਜ ਦੀ ਲਿਖਤ ਪੜ੍ਹੀ ਆ, ਉਹ ਛੇਜ ਵੀ ਜ਼ਿਲ੍ਹਾ ਗੁਰਦਾਸਪੁਰ ਚ ਅੱਖੀਂ ਮੈਂ ਵੇਖਿਆ ਤੇ ਕੰਨੀਂ ਸੁਣਿਆ ਕਿ ਉਹ ਕਿਤਨਾ ਛੇਜ ਸੀ ਤੇ ਕਿਤਨਾ ਗੱਲ ਸੀ। ਇੱਕੋ ਗੱਲ ਮੈਂ ਕਰਕੇ ਹੁਣ ਬਹਿ ਜਾਣਾ। ਜੇ ਹਿਸਾਬ ਲਾ ਲਿਓ ਕਿ ਹਾਂ, ਇਸ ਘਰ ਦਾ ਭੇਤ ਪਾ ਲਿਆ। ਪਰਮੇਸ਼ਰ ਕਿਹਾ, ਜਿਸ ਨੇ ਭੇਤ ਪਾਇਆ ਮੇਰੇ ਘਰ ਦਾ, ਉਹ ਨਾਤਾ ਦੀਨ ਦੁਨੀ ਗਏ ਤੁੜਾਈਆ, ਓਏ ਉਹ ਭਗਤ ਸ਼ਰ੍ਹਾ ਵਿੱਚ ਕਦੇ ਨਹੀਂ ਵੜਦਾ। ਆਪਣੇ ਹੱਕ ਮੂਲ ਨੂੰ ਮਿਲ ਕੇ ਖੁਸ਼ੀ ਮਨਾਈ ਆ, ਉਹ ਫਿਰ ਦੀਨ ਦੁਨੀ ਦੀ ਲਾਹ ਕੇ ਲੋਕ ਲੱਜਿਆ। ਪਰਮਾਤਮਾ ਕੀ ਕਹਿੰਦਾ? ਢੋਲੇ ਗਾਓ ਚਾਈਂ ਚਾਈਂ ਆ, ਉਹ ਜਿਹੜਾ ਮਿਲੇ ਉਹਨੂੰ ਕਹੋ ਮੈਨੂੰ ਪੁਰਖ ਅਕਾਲ ਲੱਭਿਆ। ਪਰਦਾ ਓਹਲਾ ਰਿਹਾ ਨਾ ਰਾਈਆ। ਜੇ ਤੁਸੀਂ ਮਤਲਬ ਸਮਝ ਲਓ ਸੋਹੰਗ ਜਾਪਦਾ, ਜਿਹੜੇ ਮੇਰੇ ਵੀਰਾਂ ਕਿਹਾ, ਪਰਮਾਤਮਾ ਕੀ ਕਹਿੰਦਾ? ਜੇ ਤੁਸੀਂ ਮਤਲਬ ਸਮਝ ਲਓ ਸੋਹੰਗ ਜਾਪਦਾ, ਪਰਮੇਸ਼ਰ ਕਹਿੰਦਾ ਤੁਹਾਡਾ ਮੇਰਾ ਫਰਕ ਰਹੇ ਨਾ ਰਾਈਆ। ਉਹ ਜਨ ਭਗਤੋ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਪਰਮਾਤਮਾ ਨੂੰ ਮਿਲਣ ਦੇ ਰੋਜ਼ ਗੱਲਾਂ ਨਹੀਂ ਬਣਦੀਆਂ। 994 ਚੌਂਕੜੀ ਜੁਗ ਪਛੋਤਾਓਗੇ, ਭਈ ਇਹੋ ਜਿਹੀ ਨਹੀਂ ਲੱਭਣੀ ਮੌਜ, ਸਨਮੁਖ ਬੈਠਿਆਂ ਨਾ ਦਰਸ਼ਨ ਪਾਓਗੇ। ਭਈ ਜੇ ਬਾਪ ਦੇ ਹੁੰਦਿਆਂ ਪੁੱਤ ਬੈਠਾ ਨਾ ਵਿੱਚ ਗੋਦ, ਮਗਰੋਂ ਚਾਚਾ ਕਿਹੜਾ ਕੰਧਿਆਂ ਉੱਤੇ ਲਏ ਬਹਾਈਆ। ਤੇ ਸਤਿਗੁਰ ਦੇ ਹੁੰਦਿਆਂ ਉਹਦੀ ਇੱਕ ਵੀ ਨਾ ਸੁਣੀ। ਮਰ ਗਿਆ ਕਿਸੇ ਕੰਮ ਨਾ ਆਵੇ ਟੇਕਿਆ ਮਾਥਾ, ਨੱਕ ਜ਼ਿਮੀਂ ਉੱਤੇ ਰਗੜਾਈਆ। ਉਹ ਜਿੰਨਾ ਚਿਰ ਮਸਤਕ ਨੂਰ ਨਾ ਕਰੇ ਰੁਸ਼ਨਾਈ, ਮੱਥਾ ਟੇਕਿਆ ਕੀ ਕਰੇਦਾ, ਜਿੱਥੇ ਮਰਜ਼ੀ ਟੇਕੀ ਜਾਓ। ਬਹੁਤ ਖੁਸ਼ੀ ਦੀ, ਮਹਾਰਾਜ ਤਰਸ ਕਰੇ, ਇਹਨੇ ਬੜਾ ਕੰਮ ਆ। ਬਈ ਪਰਮੇਸ਼ਰ ਨੇ ਨਾਲ ਆਖੇ ਮੈਂ ਅੱਖੀਂ ਤੇ ਕੰਨੀਂ ਇਹ ਬਚਨ ਸੁਣੇ ਨੇ, ਬਈ ਚੌਂ ਵਰਨਾਂ 'ਚ ਗੁਰੂਆਂ ਪੀਰਾਂ ਕਿਹਦੇ ਕਿਹਦੇ ਨਾਲ ਮੇਲ ਹੋਇਆ, ਕਿੱਦਾਂ ਹੋਇਆ, ਜੇ ਕੋਈ ਸਮਾਂ ਹੋਵੇਗਾ ਤੇ ਪੁੱਛ ਲਿਓ ਬਾਲ ਕੇ। ਸੋ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।